ਹਾਂਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਆਪਾਂ ਠੀਕ ਠਾਕ ਹਾਂ ਵਾਹਿਗੁਰੂ ਦੀ ਕਿਰਪਾ ਨਾਲ, ਤੇ ਆਸ ਕਰਦੇ ਹਾਂ ਕਿ ਮੇਰੇ ਭੈਣ ਭਰਾ ਵੀ ਸਾਰੇ ਵਧੀਆ ਹੋਣਗੇ ਜੀ ਪਰਮਾਤਮਾ ਦੀ ਕਿਰਪਾ ਨਾਲ। ਤੇ ਅੱਜ ਹੋ ਗਿਆ ਜੀ ਸ਼ਨੀਵਾਰ ਤੇ 8:30 ਦਾ ਹੋ ਗਿਆ ਟਾਈਮ। ਆਪਾਂ ਕੱਪੜੇ ਧੋ ਕੇ ਹਟੇ ਹਾਂ ਜੀ। ਮਸ਼ੀਨ ਕੱਢੀ ਸੀ ਬਾਹਰ, ਬਾਥਰੂਮ 'ਚ ਕਰ ਲੈਣੇ ਨੇ ਆਪਾਂ ਕੱਪੜੇ ਧੋਣ ਵੇਲੇ। ਸਹਿਜ ਉੱਤੇ ਛਾੜ ਦੇਈ ਜਾਂਦਾ। ਰੋਟੀ ਆਪਾਂ ਖਾ ਲਈ ਆ, ਝਾੜੂ ਪੋਚਾ ਵੀ ਕਰ ਲਿਆ। ਸੋ ਉੱਧਰੋਂ ਵੀ ਕਰਦੇ ਪੁੱਤ ਥੱਲੇ ਨੂੰ, ਪਰਾਂ ਨੂੰ ਕਰਕੇ ਕੰਧ ਨਾਲ ਲਾ ਦੇ। ਚੱਲ ਬਸ। ਜਿਹੜੇ ਕੱਲ੍ਹ ਵਾਲੇ ਕੱਪੜੇ ਧੋਤੇ ਸੀ, ਉਹਨਾਂ ਦੀ ਮੈਂ ਤੈਅ ਮਾਰਦੀ ਸੀ। ਰੋਟੀ ਆਪਾਂ ਖਾ ਲਈ ਹੈ।
ਮੰਮਾ, ਮੈਂ ਕੈਂਪ 'ਚ ਬੈਠ ਫੜ ਲਿਆ।
ਹਾਂ, ਲੈ। ਇੱਕ ਸਾਈਡ ਤੋਂ ਫੜ ਟੇਢਾ ਕਰਕੇ ਸਾਰੇ ਕੱਢ ਕੇ
ਇੱਕ ਸਾਈਡ ਤੇ ਫੜਿਆ ਗਿਆ।
ਇੱਥੇ ਐਂ ਕਰਕੇ।
ਜੀ ਮੰਮਾ, ਕੰਘੇ ਵਾਲਾ ਡੱਬਾ ਆਪਾਂ ਰੱਖ ਦਿੰਦੇ ਆ।
ਸਾਰੀਆਂ ਲਾਈਟਾਂ ਤੇ ਪੱਖੇ ਬੰਦ ਕਰ ਦੇ।
ਲਾਈਟਾਂ ਤੇ ਪੱਖੇ ਜੀ ਮੰਮਾ।
ਆ ਕੱਪ ਸਟੈਂਡ ਤੇ ਟੰਗ ਦੇ।
ਹਾਂ।
ਹਾਂਜੀ, ਤੇ ਕਰਦੇ ਆਪਾਂ ਅੱਜ ਦੇ ਬਲੌਗ the and ਇੱਥੇ ਹੀ। ਜਾਂਦੇ ਆਪਾਂ ਦੁਕਾਨ 'ਤੇ। ਤੇ ਕੱਲ੍ਹ ਬਹੁਤ ਮਾੜੀ ਗੱਲ ਹੋਈ ਜੀ, ਹੈ ਨਾ। ਤੇ ਮੇਰੀ ਵੱਡੇ ਸਿਸਟਰ ਦੇ ਫਾਦਰ ਇਨ ਲਾਅ ਦੀ ਡੈਥ ਹੋ ਗਈ, ਯਾਨੀ ਕਿ ਉਹਨਾਂ ਦੇ ਸਹੁਰੇ ਦੀ ਡੈਥ ਹੋ ਗਈ ਕੱਲ੍ਹ। ਤੇ ਇਸ ਕੁ ਵੇਲੇ ਹੀ 8:30 ਵਜੇ ਮੈਨੂੰ ਫੋਨ ਆਇਆ ਅਤੇ 7 ਕੁ ਵਜੇ ਮੈਂ ਆਪਦੀ ਮੰਮਾ ਨਾਲ ਗੱਲ ਕੀਤੀ ਸੀਗੀ। ਉਦੋਂ ਕੁਛ ਨਹੀਂ ਸੀਗਾ, ਨੋਰਮਲ ਠੀਕ ਸੀਗੀ ਵਧੀਆ। ਅਤੇ ਜਦੋਂ ਫੋਨ, ਮੇਰਾ ਫੋਨ ਇੱਥੇ ਹੀ ਰਹਿ ਗਿਆ ਸੀ ਘਰੇ ਅਤੇ ਮੈਂ ਦੁਕਾਨ 'ਤੇ ਚਲੀ ਗਈ ਅਤੇ ਜਦੋਂ ਫੋਨ ਆਇਆ ਅਤੇ ਮੈਨੂੰ ਸਹਿਜ ਦੇ ਡੈਡੀ ਨੇ ਦੱਸਿਆ ਕਿ, ਅਤੇ ਬਹੁਤ ਇੱਕਦਮ ਮਨ ਨੂੰ ਦੁੱਖ ਜਿਹਾ ਲੱਗਿਆ ਜੀ। ਭੈਣ ਦੀ ਮੈਰਿਜ ਹੋਈ ਨੂੰ ਹੋ ਗਏ ਹੋਣੇ 20-22 ਸਾਲ ਜੀ। ਅਤੇ ਵੀ ਇੱਕ ਤਰ੍ਹਾਂ ਵਧੀਆ ਇਨਸਾਨ ਸੀ, ਬਹੁਤ ਵਧੀਆ ਇਨਸਾਨ ਸੀ, ਬਹੁਤ ਵਧੀਆ ਰਿਸ਼ਤਾ ਸੀ ਉਹਨਾਂ ਨਾਲ ਵੀ। ਜਦੋਂ ਕਿਤੇ ਜਾਂਦੇ ਆਉਂਦੇ ਸੀਗੇ, ਬਹੁਤ ਮੋਹ ਪਿਆਰ ਸਤਿਕਾਰ ਨਾਲ ਆਪਾਂ ਨੂੰ ਬੁਲਾਉਂਦੇ ਕਰਦੇ ਸੀਗੇ। ਅਤੇ ਬਾਕੀ ਬਜ਼ੁਰਗ ਬੰਦੇ ਦਾ ਜੀ ਘਰੇ ਆਪਾਂ ਨੂੰ ਆਸਰਾ ਬਹੁਤ ਹੁੰਦਾ ਹੈਗਾ, ਹੈ ਨਾ। ਅਤੇ ਕੱਲ੍ਹ ਬਹੁਤ ਮਾੜਾ ਦਿਨ ਸੀਗਾ ਵੀ ਮਾਸੜ ਜੀ ਦੀ ਡੈਥ ਹੋ ਗਈ। ਅਤੇ ਆਪਾਂ ਵੀ ਚਲੋ ਜੀ, ਹੈ ਨਾ, ਪਰਮਾਤਮਾ ਦਾ ਭਾਣਾ ਕਰਕੇ ਮੰਨਦੇ ਹਾਂ, ਅਤੇ ਪਰ ਆਪਾਂ ਵੀ ਦੇਖੀਏ ਤਾਂ ਜੀ ਸਾਰੇ ਉੱਥੇ ਜਾ ਕੇ ਖਹਿੜਾ ਛੁੱਟਣਾ ਜ਼ਿੰਦਗੀ ਦਾ। ਅਤੇ ਪਰ ਬਹੁਤ ਮਾੜੀ ਗੱਲ ਹੋਈ ਜੀ, ਕਿਉਂਕਿ ਜੀ ਘਰੇ ਬੈਠਾ ਬਜ਼ੁਰਗ ਭੈਣ ਨੂੰ ਸੌਖਾ ਸੀਗਾ, ਕਰ ਜਾਂਦੇ ਸੀਗੇ। ਅਤੇ ਹੁਣ ਵੀ ਇਕੱਲੇ ਹੀ ਨੇ ਮੇਰੇ ਜੀਜਾ ਜੀ, ਭੈਣ ਭਰਾ ਹੀ ਨੇ, ਭੈਣ ਵਿਆਹੀ ਹੋਈ ਹੈ ਅਤੇ ਬੱਚੇ ਵੀ ਹੁਣ ਤਾਂ ਸੁੱਖ ਨਾਲ ਗੱਭਰੂ ਹੋ ਗਏ। ਅਤੇ ਪਰ ਇਹ ਗੱਲਾਂ, ਹੈ ਨਾ ਜੀ, ਆਪਾਂ ਨੂੰ ਪਤਾ ਲੱਗਦਾ ਬਾਅਦ 'ਚ ਜਦੋਂ ਬਜ਼ੁਰਗ ਚਲੇ ਜਾਂਦੇ ਆ, ਹੈ ਨਾ। ਕੱਲ੍ਹ ਬਹੁਤ ਮਾੜੀ ਗੱਲ ਹੋਈ। ਫਿਰ ਗਰਮੀ ਸੀਗੀ ਅਤੇ ਇੱਕ ਸਹਿਜ ਨੂੰ ਹਾਲੇ ਛੁੱਟੀਆਂ ਚੱਲੀ ਜਾਂਦੀਆਂ, ਫਿਰ ਮੇਰੇ ਤੋਂ ਤਾਂ ਕੱਲ੍ਹ ਨਹੀਂ ਜਾਇਆ ਗਿਆ। ਅਤੇ ਫਿਰ ਤੁਹਾਡੇ ਭਾਅ ਜੀ ਗਏ ਸੀਗੇ, ਸਹਿਜ ਦੇ ਡੈਡੀ, ਸਸਕਾਰ 'ਤੇ। ਅਤੇ ਵੇਖਦੇ ਹਾਂ ਕੱਲ੍ਹ ਨੂੰ ਜੇ ਆਪਣੇ ਤੋਂ ਕੋਈ ਰੰਗ ਢਾਣ 'ਚ ਲੋਟ ਆਇਆ ਤਾਂ ਫੁੱਲਾਂ 'ਤੇ ਜਾ ਕੇ ਆਵਾਂਗੇ, ਨਹੀਂ ਫਿਰ ਆਪਾਂ ਡਾਇਰੈਕਟ ਭੋਗ 'ਤੇ ਜਾਵਾਂਗੇ। ਬਹੁਤ ਮਾੜੀ ਗੱਲ ਹੋਈ ਜੀ, ਪਰਮਾਤਮਾ ਨੇ ਇੰਝ ਨਹੀਂ ਕਰਨਾ ਚਾਹੀਦਾ ਸੀ। ਹਾਲੇ ਕੁਛ ਸਾਲ ਹੋਰ ਬੈਠੇ ਰਹਿੰਦੇ ਤੇ ਚਲੋ ਬੱਚਿਆਂ ਦੀ ਮੈਰਿਜ ਵੀ ਦੇਖ ਜਾਂਦੇ, ਹੈ ਨਾ। ਬਹੁਤ ਵਧੀਆ ਸੁਭਾਅ ਦੇ ਇਨਸਾਨ ਸੀਗੇ। ਬਾਕੀ ਕਬੀਲਦਾਰੀ 'ਚ ਵੀ ਬਹੁਤ ਸੰਜਮ ਨਾਲ ਚੱਲਦੇ ਸੀਗੇ, ਵੀ ਮੈਂ ਕਹਿੰਦੀ ਹਾਂ ਵੀ ਵਧੀਆ ਸਿਆਣੇ ਸੁਲਝੇ ਹੋਏ ਇਨਸਾਨ ਸੀਗੇ। ਪਰਮਾਤਮਾ ਨੇ ਬਹੁਤ ਮਾੜੀ ਗੱਲ ਕੀਤੀ ਜੀ। ਚਲੋ ਫਿਰ ਆਪਾਂ ਕਰਦੇ ਹਾਂ ਬਲੌਗ the and ਆਪਾਂ ਅੱਜ ਇੱਥੇ ਹੀ, ਤੇ ਕੱਲ੍ਹ ਤੁਹਾਨੂੰ ਕਿਸੇ ਨਵੇਂ ਬਲੌਗ ਨਾਲ ਮਿਲਾਂਗੇ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ ਚੈਨਲ ਨੂੰ। ਜਿਹੜੇ ਮੇਰੇ ਭੈਣ ਭਰਾ ਨਵੇਂ ਜੁੜਦੇ ਆ ਜੀ ਚੈਨਲ ਤੇ, ਉਹ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਕਿ ਤੁਹਾਡੇ ਤੱਕ ਸਾਡੀਆਂ ਵੀਡੀਓ ਜਲਦੀ ਆ ਸਕਣ। ਤੇ ਆਪਾਂ ਤਹਿ ਦਿਲ ਤੋਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ। ਇਸੇ ਤਰ੍ਹਾਂ ਸਪੋਰਟ ਕਰਦੇ ਰਹੋ। ਤੁਹਾਡੇ ਪਿਆਰ ਸਤਿਕਾਰ ਤੇ ਸਪੋਰਟ ਦੀ ਆਪਾਂ ਨੂੰ ਬਹੁਤ ਲੋੜ ਹੈ ਜੀ। ਬਹੁਤ ਵਧੀਆ ਜੀ, ਤੁਸੀਂ ਇੱਜ਼ਤ ਮਾਣ ਬਖਸ਼ ਰਹੇ ਹੋ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸਾਰਿਆਂ ਦੇ ਪਰਮਾਤਮਾ ਸੁਪਨੇ ਪੂਰੇ ਕਰੇ। ਚਲੋ ਜੀ, ਫਿਰ ਆਪਾਂ ਤੁਹਾਨੂੰ ਕੱਲ੍ਹ ਮਿਲਦੇ ਹਾਂ ਕਿਸੇ ਨਵੇਂ ਬਲੌਗ ਨਾਲ। ਤੇ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਵੀ ਕਰਿਆ ਕਰੋ ਚੈਨਲ ਨੂੰ। ਚਲੋ ਠੀਕ ਹੈ ਜੀ, ਸ਼ੁਰੂ ਤੋਂ ਐਂਡ ਤੱਕ ਸਾਰੀ ਵੀਡੀਓ ਵੇਖਿਆ ਕਰੋ ਜੀ, ਤਾਂ ਕਿ ਤੁਹਾਨੂੰ ਸਾਰਾ ਕੁਝ ਪਤਾ ਲੱਗ ਸਕੇ ਆਪਣੇ ਬਾਰੇ, ਹੈ ਨਾ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਆਪਾਂ ਤੁਹਾਨੂੰ ਕੱਲ੍ਹ। ਓਕੇ, ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।